ਸ਼ੁਭਕਾਮਨਾਵਾਂ ਜੀ ਨਮਸਕਾਰ ਸਤਿ ਸ੍ਰੀ ਅਕਾਲ ਸਰ ਕੀ ਨਾਮ ਹੈ ਜੀ ਤੁਹਾਡਾ ਮੈਂ ਧਰਮਪੱਜ ਸਮਝ ਰਹਾ ਜੀ ਅੱਛਾ ਜਿਸ ਤਰ੍ਹਾਂ MP ਇਲੈਕਸ਼ਨ ਨੇੜੇ ਆ ਰਹੀ ਹੈ ਉਹਨਾ ਇਹ 2 ਮਹੀਨਿਆਂ ਤੋਂ ਬਾਅਦ MP ਦਾ ਜਿਵੇਂ ਹਜੇ ਅਨਾਉਂਸਾ ਨਹੀਂ ਹੋਇਆ ਲੋਕ ਕਿੰਨੇ ਟਾਈਮ ਤੱਕ MP ਦੀ ਇਲੈਕਸ਼ਨ ਹੋਣੀ ਹੈ ਤੁਸੀਂ ਥੋੜਾ ਜਿਹਾ ਹਰ ਬਾਰ ਕਿਤੇ ਨਾ ਕਿਤੇ ਤੁਸੀਂ ਫਾਰਮ ਭਰਦੇ ਹੋ ਤਾਂ ਇਸ ਬਾਰੀ ਵੀ ਹੈ ਕੁਝ ਮਨ ਇਤਕੀ ਸਾਡਾ ਪਟਿਆਲਾ ਜ਼ਿਲ੍ਹਾ ਜੀ ਮੈਂ ਪਟਿਆਰੇ ਦੇ ਮੇਰਾ ਜਨਮ ਸਟਾਰਾ ਜੀ ਤੇ ਇਸਕੇ ਮੈਂ ਪਟਿਆਲਾ ਹਲਕੇ ਤੋਂ ਲੋਕ ਸਭਾ ਲੈਕਸਰਾ ਕਰ ਰਿਹਾ ਤੇ ਮੇਰੀ 35 ਲੱਖ ਬ੍ਰਾਹਮਣ ਸਮਾਜ ਦੀ ਸਾਡੀ ਆਪਣੀ ਵੋਟ ਹੈ ਜੀ ਤੇ ਸਾਡੇ ਬ੍ਰਾਹਮਣ ਸਮਾਜ ਨੂੰ ਜੇ ਅਸੀਂ ਦੇਖਿਆ ਜਾਵੇ ਭਾਵੇਂ ਬੀਜੇਪੀ ਦੇ ਵਿੱਚ ਤਾਂ ਅੱਜ ਤੱਕ ਸੈਲੇ ਨਹੀਂ ਬਣਿਆ ਬ੍ਰਾਹਮਣ ਸਮਾਜ ਦਾ ਜੀ ਠੀਕ ਹੈ ਜੀ ਇਸ ਕਰਕੇ ਮੈਂ ਆਪਣੇ ਇੱਕ Hindu ਸਮਾਜ ਦੇ ਮੰਦਿਰਾਂ ਨੂੰ ਉਸ ਸਦਾਰ ਲੈਣ ਵਾਸਤੇ ਉਹਨਾਂ ਵਿੱਚ ਉਹਨਾਂ ਦੇ ਦੇਖਭਾਲ ਸਰਕਾਰ ਤੋਂ ਫੰਡ ਲੈਣ ਵਾਸਤੇ ਮੈਂ ਸਵੈ ਸਰ ਕੀ ਕੰਮ ਕਰੂੰਗਾ ਜੀ ਲੋਕ ਸਭਾ ਦਾ ਇਸ ਕਰਕੇ ਮੈਂ ਇਸ ਦੀ ਉਮੀਦਵਾਰ ਨਹੀਂ ਬ੍ਰਾਹਮਣ ਸਮਾਜ ਦੀ ਤੁਸੀਂ ਗੱਲ ਕੀਤੀ ਹੈ ਵੀ ਬ੍ਰਾਹਮਣਾਂ ਨੂੰ ਉੱਤੇ ਚੱਕਣਾ ਜੀ हां जी ਸਾਡਾ ਜਿਹੜਾ ਸਮਾਜ ਆ ਬ੍ਰਾਹਮਣ ਅਸੀਂ ਕੋਈ ਕਾਟਾ ਗਰੀਜ ਨਹੀਂ ਆਉਂਦੇ ਜੀ ਨਾ ਸਾਨੂੰ ਕੋਈ ਸਹੂਰਤ ਦਿੱਤੀ ਜਾਂਦੀ ਹੈ ਜੀ ਨਾ ਸਾਡੇ ਬੱਚਿਆਂ ਨੂੰ ਕੋਈ ਨੌਕਰੀ ਦੇ ਵਿੱਚ ਸਹੂਰਤਾ ਜੀ ਜਦ ਕੇ ਜਦੋਂ ਰਾਜਾ ਮਹਾਰਾਜਿਆਂ ਦਾ ਸਮਾਂ ਤੀਜੀ ਉਦੋਂ ਸਾਨੂੰ ਸਵੇਸਰ ਆਪਣੇ ਮਹਿਲਾਂ ਵਿੱਚ ਪੀਏ ਰੱਖਿਆ ਜਾਂਦਾ ਦੀ ਜਾਂ ਮੰਤਰੀ ਰੱਖਿਆ ਜਾਂਦਾ ਦੀ ਪਰ ਜਦੋਂ ਰਾਜਨੀਤੀ ਆਈਆ ਉਦੋਂ ਇਹ ਲੋਕਾਂ ਨੇ ਸਾਨੂੰ ਵੱਖ ਕਰਤਾ ਜੀ ਨਹੀਂ ਉਹ ਠੀਕ ਹੈ ਗੱਲ ਹੁਣ ਕੀ ਲੱਗਦਾ ਹੈ ਵੀ ਜਿਹੜੀ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ ਐਮਪੀ ਦੀ ਕਿਹੜੀ ਪਾਰਟੀ ਵੱਲੋਂ ਲੜੋਗੇ ਦੇ ਕੋ ਪਾਰਟੀ ਮੈਂ ਨੈਸਰ ਆਪਣੀ ਪਾਰਟੀ ਪੰਜਾਬ ਦਾ ਪ੍ਰਧਾਨ ਲਾਉਂ ਠੀਕ ਹੈ ਜੀ ਤੇ ਉਸ ਤੋਂ ਬਾਅਦ ਮੈਂ ਬ੍ਰਾਹਮਣ ਮਹਾਸਭਾ ਦਾ ਵੀ ਆਪਣਾ ਪ੍ਰਧਾਨ ਭਾਈ ਮਤੀ ਦਾ ਸਤੀ ਦਾ ਭਾਈ ਤੇ ਆਲਾ ਜੀ ਦੇ ਪ੍ਰੋਗਰਾਮ ਕਰਾਉਣਾ ਰਹਿਣਾ ਜੀ ਠੀਕ ਹੈ ਪ੍ਰਿੰਟ ਵਿੱਚ ਬਾਕੀ ਹੋਰ ਬ੍ਰਾਹਮਣ ਸਮਾਜ ਦੀ ਬੱਕ ਬੱਕ ਮੈਸੂਰਤਾ ਜੋ ਸਰਕਾਰ ਵੱਲੋਂ ਲੋਕਾਂ ਤੱਕ ਪਹੁੰਚਦੀਆਂ ਕਰਦਾ ਹੈ ਜੀ ਅੱਛਾ ਨਹੀਂ ਜੇ ਤੁਸੀਂ ਉਹਨਾਂ ਬ੍ਰਾਹਮਣ ਸਮਾਜ ਦੀ ਵੀ ਗੱਲ ਕੀਤੀ ਐ ਐਮਪੀ ਦੀ ਗੱਲ ਕੀਤੀ ਐ ਪਹਿਲਾਂ ਵੀ ਕੋਈ ਇਲੈਕਸ਼ਨ ਲੜ ਚੁੱਕੇ ਹਾਂ ਮੈਂ ਪਹਿਲਾ ਲੋਕ ਸਭਾ ਇਲੈਕਸ਼ਨ ਪਟਿਆਰੇ ਤੋਂ ਡਰਿਤੀ ਜੀ ਉਦੋਂ ਚਲੋ ਕੋਸ਼ ਸਮਾਜਿਕ ਜਥੇਬੰਦੀਆਂ ਜਾਂ ਰਾਜਨੀਤਿਕ ਆਗੂਆਂ ਨੇ ਆ ਕੇ ਕਿਹਾ ਵੀ ਆਪਣਾ ਹਿੰਦੂ ਸਮਾਜ ਵੀ ਆਪਾਂ ਇੱਕ ਵਾਰ ਮਹਾਰਾਜ ਸਾਹਿਬ ਦੀ ਮਦਦ ਕਰਕੇ ਦੇਖੀਏ ਜੀ ਵੀ ਮਹਾਰਾਜ ਸਾਹਿਬ ਬਹੁਤ ਵਧੀਆ ਬੰਦੇ ਨੇ ਵੀ ਆਪਣੇ ਬ੍ਰਾਹਮਣ ਸਮਾਜ ਨੂੰ ਉੱਪਰ ਚੱਕਣਗੇ ਪਰ ਉਹਨਾਂ ਨੇ ਕੋਈ ਦਾਤ ਤਿਆਰ ਦੇ ਕੇ ਤੇ ਮੇਰੇ ਹਲਕੇ ਦੇ ਐਮਐਲਏ ਨੇ ਜਾਂ ਮੰਤਰੀਆਂ ਨੇ ਮੇਰੀ ਬੱਸ ਕਰਾ ਦਿੱਤੀ ਇਸ ਕਰਕੇ ਕਾਂਗਰਸ ਤੋਂ ਮੈਨੂੰ ਨਫ਼ਰਤ ਜ ਹੋ ਗਈ ਜੀ ਨਹੀਂ ਜੇ ਕੱਲ ਨੂੰ ਤੁਹਾਨੂੰ ਕੋਈ ਕਾਂਗਰਸ ਕਹੇ ਦੇ ਵੀ ਅਸੀਂ ਟਿਕਟ ਦੇਣੀ ਹੈ ਆਪਾਂ ਗੱਲ ਕਰੀਏ ਤਾਂ ਫਿਰ ਕਾਂਗਰਸ ਜਵਾਨ ਕਰ ਸਕਦੇ ਹਾਂ ਹਾਂ ਜੀ ਕਾਂਗਰਸ ਚ ਮੈਂ ਲੰਬਾ ਸਮਾਂ ਕੰਮ ਕਰਿਆ ਜੀ ਨਾਲੇ ਕਹਿੰਦੇ ਨਫ਼ਰਤ ਆ ਸਾਨੂੰ ਨਫ਼ਰਤ ਇਸ ਕਰਕੇ ਆ ਵੀ ਜਿਹੜੇ ਲੀਡਰ ਨੇ ਸਾਡੇ ਜੀ ਉਹਨਾਂ ਮੇਰੀ ਗੱਲ ਰਾਹੁਲ ਗਾਂਧੀ ਤੱਕ ਸੋਨੀਆ ਗਾਂਧੀ ਤੱਕ ਗੱਲ ਨਹੀਂ ਪਹੁੰਚਾਈ ਜਾਂਦੀ ਜੀ ਉਹ ਰਸਤੇ 'ਚ ਗੱਲ ਰਹਿ ਜਾਂਦੀ ਹੈ ਜੀ ਠੀਕ ਹੈ ਜੀ ਅਗਰ ਮੇਰੀ ਹਾਈ ਕਮਾਨ ਦਾ ਗੱਲ ਪਹੁੰਚਾਈ ਜਾਊਗੀ ਤਾਂ ਉਹਦੇ ਲਈ ਸੋਚਿਆ ਜਾ ਸਕਦਾ ਠੀਕ ਹੈ ਤੇ ਹੋਰ ਕੀ ਲੱਗਦਾ ਵੀ ਕਿ ਬਾਕੀ ਫਾਰਮ ਤੁਸੀਂ ਭਰਨੀ ਭਰਨੇ ਨੇ ਐਮਪੀ ਖੜ ਨਹੀਂ ਖੜਨਾ ਹਾਂ ਇਹ ਤੇ ਕੀ ਉਸ ਤੋਂ ਬਾਅਦ ਪਿਛਲੇ ਵਾਰ ਮੈਂ ਵਿਧਾਨ ਸਭਾ ਹਲਕਾ ਮਲੋਹ ਦੇ ਵਿੱਚ ਵੀ ਇਲੈਕਸ਼ਨ ਲੜੀ ਠੀਕ ਹੈ ਜੀ ਇਹ ਉੱਤੇ ਮੈਨੂੰ ਜਦੋਂ ਪੰਜਾਬ ਦੇ ਬੀਜੇਪੀ ਦੇ ਲੀਡਰ ਆਲੇ ਆ ਕੇ ਬਹੁਤ ਜ਼ੋਰ ਲਾਇਆ ਤਾਂ ਮੈਂ ਸਾਰਿਆਂ ਨੂੰ ਜਵਾਬ ਦੇਦਾ ਵੀ ਮੈਂ ਬਿਲਕੁਲ ਨਹੀਂ ਮਹਿਣਾ ਜੀ ਅੱਛਾ ਜੀ ਤੇ ਫਿਰ ਸੈਂਟਰ ਦੇ ਮਨਿਸਟਰ ਕੁਸ਼ਕੋਲ ਜੀ ਆਏ ਜੀ ਜੋ ਕਿ ਮੰਤਰੀ ਸਾਹਿਬ ਨੇ ਉਹਨਾਂ ਨੇ ਆ ਕੇ ਜੀ ਮੈਂ ਕਮਿਟਮੈਂਟ ਕਰੀ ਵੀ ਤੈਨੂੰ ਪੰਜਾਬ ਦੀ ਕੋਈ ਨਾ ਕੋਈ ਚੇਅਰਮੈਨ ਨਹੀਂ ਦਵਾਂ ਕਿ ਜਿਹੜਾ ਤੂੰ ਆਪਣੇ ਬ੍ਰਾਹਮਣ ਸਮਾਜ ਨੂੰ ਉੱਪਰ ਚੁੱਕੀ ਤੂੰ ਸਾਡੇ ਹੱਕ 'ਚ ਬਹਿ ਜਾ 500 ਬੰਦਾ ਦੀ ਜਿਹੜਾ ਗੁਗਵਿੰਦਗੜ੍ਹ ਦਾ ਸ਼ਾਹੂਕਾਰ ਬੰਦਾ ਦੀ ਇਹਨਾਂ ਦੇ ਵਿੱਚ ਮੈਨੂੰ ਜੁਆਇਨ ਕਰਾਇਆ ਜੀ ਅਗਰ ਮੈਂ ਹਰਮੇਰ ਸਿੰਘ ਟੋੜੇ ਦਾ ਮੁੰਡਾ ਇਲੈਕਸ਼ਨ ਲੜਦਾ ਤੇ ਉਹ ਵਿੱਚ ਦੀ ਜੀ ਉਹਨਾਂ ਦੇ ਹੱਕ 'ਚ ਬੈਠੇ ਸੀ ਤੁਸੀਂ ਉਹਨਾਂ ਦੇ ਹੱਕ 'ਚ ਬੈਠੇ ਕੀ ਜੇ ਯਕੀਨ ਹੈ ਵੀ ਇਸ ਵਾਰੀ ਵੀ ਤੁਸੀਂ ਕੀ ਤੇ ਅੱਗੇ ਕਿਸੇ ਦੇ ਹੱਕ 'ਚ ਨਾ ਬਹਿਜੋ ਨਹੀਂ ਇਸ 바ਾਰੇ ਪ੍ਰਤੀਗਿਆ ਲੈ ਕੇ ਚੱਲਿਆ ਵੀ ਆਗਰ ਮੈਨੂੰ ਬੀਜੇਪੀ ਟਿਕਟ ਦਿੰਦੀ ਆ ਜਾਂ ਕਾਂਗਰਸ ਤਾਂ ਦਾ ਮੈਂ ਉਹ ਪਾਰਟੀ ਦੇ 4 ਸਾਲ ਤੇ ਲੈਕਸਰ ਦਰ ਸਕਦਾ ਮੈਂ ਪਰ ਮੈਂ ਕਿਸੇ ਦੇ ਹੱਕ 'ਚ ਨਹੀਂ ਬੈਠੂਗਾ ਇਹ ਉਹ ਕਲੀਅਰ ਹੈ ਤੁਹਾਡਾ ਉਹ ਕਲੀਅਰ ਹੈ ਕਈ ਵੇ ਲਾਲਚ ਲੂਲ 'ਚ ਹੋ ਜਾਂਦਾ ਹੈ ਉਹ ਨਹੀਂ ਹਾਂਜੀ ਮੈਂ ਕਹਿੰਦਾ ਜੇਰਾ ਮੈਨੂੰ ਲਾਲਚ ਦੇਣਾ ਆਊਗਾ ਉਹ ਉਸ ਤੋਂ ਬਾਅਦ ਪੈਸੇ ਦੀ ਰਵੰਦ ਮੈਥੋਂ ਲੈ ਲਵੇ ਪਰ ਮੈਂ ਆਪਣੇ ਸਮਾਜ ਨੂੰ ਬਚਾਉਣ ਲਈ ਇਹ ਕਿ ਲੋਕ ਸਭਾ ਹਲਕਾ ਪਟਿਆਲਾ ਤੋਂ ਪੂਰੀ ਤਨਦੇਹੀ ਨਾਲ ਤੇ ਮਨਦੇਹੀ ਨਾਲ ਪੂਰੇ ਕਿਉਂਕਿ ਮੇਰੇ ਬ੍ਰਾਹਮਣ ਸਮਾਜ ਨੇ ਮੈਨੂੰ ਕੁੜੀਆਂ ਆਫਰਾਂ ਦਿੱਤੀਆਂ ਪਰਵਾਹ ਨਾ ਕਰੀਂ ਤੇਰੇ ਪਿੱਛੇ ਜਿੰਨਾ ਪੈਸਾ ਲੱਗੂ ਅਸੀਂ ਲਾਵਾਂਗੇ ਠੀਕ ਹੈ ਜੀ ਇਸ ਲਈ ਤੁਹਾਡਾ ਮਨ ਪੱਕਾ ਬਣਿਆ ਹੋਇਆ ਹੈ ਹੁਣ ਆਈ ਲੈਕਚਰ ਲੜਨ ਐਮਪੀ ਹਾਂ ਜੀ ਇਹ ਕਿ ਲੋਕ ਸਭਾ ਲੈਕਚਰ ਪੂਰੀ ਇਮਾਨਦਾਰੀ ਨਾਲ ਜਿੱਤਾਂਗੇ ਤੇ ਰਹਿਾਂਗੇ ਤੇ ਜਿੱਤ ਕੇ ਅਸੀਂ ਆਪਣੇ ਬ੍ਰਾਹਮਣ ਸਵਾਦ ਦੀ ਝੋਲੀ ਪਾਵਾਂਗੇ ਜੋ ਬ੍ਰਾਹਮਣ ਸਮਾਜ ਮੈਨੂੰ ਅੱਗੇ ਹੁਕਮ ਲਾਊਗਾ ਮੈਂ ਆਪਣੇ ਪ੍ਰਾਮਣ ਸਮਾਜਦਾਰੀ ਚੱਲੂੰਗਾ ਜੀ ਠੀਕ ਹੈ ਜੀ ਠੀਕ ਹੈ